ਰੱਖੜੀ ਦਾ ਤਿਉਹਾਰ ਭੈਣ ਭਾਈ ਦਾ ਪਵਿੱਤਰ ਤਿਉਹਾਰ ਆ। ਕਹਿੰਦੇ ਨੇ ਕਿ ਇਹ ਕੋਈ ਰੇਸ਼ਮ ਦਾ ਧਾਗਾ ਨਹੀਂ, ਮੋਹ ਦੀਆਂ ਤੰਦਾਂ ਨੇ। ਅਤੇ ਇਸ ਦਿਨ ਜੋ ਭੈਣਾਂ ਨੇ, ਚਾਹੇ ਉਹਦਾ ਭਾਈ ਕਿਤੇ ਵੀ ਹੋਵੇ, ਤਾਂ ਉਸਦੇ ਗੁੱਟ ਦੇ ਉੱਤੇ ਰੱਖੜੀ ਸਜਾਉਣ ਦਾ ਚਾਅ ਮਨ ਦੇ ਵਿੱਚ ਹੁੰਦਾ। ਅਸੀਂ ਇਸ ਸਮੇਂ ਜ਼ਿਲ੍ਹਾ ਜੇਲ੍ਹ ਸੰਗਰੂਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਜੋ ਕਿਸੇ ਨਾ ਕਿਸੇ ਕਾਰਨ ਜੋ ਵਿਅਕਤੀ ਨੇ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀਆਂ ਜੋ ਭੈਣਾਂ ਨੇ ਆਪਣੇ ਭਾਈ ਨੂੰ ਅੱਜ ਸ਼ੁਭ ਦਿਨ ਦੇ ਉੱਤੇ ਰੱਖੜੀਆਂ ਬੰਨ੍ਹਦੀਆਂ ਹੋਈਆਂ ਨਜ਼ਰ ਵੀ ਆ ਰਹੀਆਂ ਨੇ। ਤੁਸੀਂ ਵੇਖ ਸਕਦੇ ਹੋ, ਤਸਵੀਰ ਤੁਹਾਡੇ ਨਾਲ ਅਸੀਂ ਜ਼ਿਲ੍ਹਾ ਜੇਲ੍ਹ ਸੰਗਰੂਰ ਚੋਂ ਸਾਂਝੀ ਕਰ ਰਹੇ ਹਾਂ। ਅਤੇ ਇਸ ਦਿਨ ਕਹਿੰਦੇ ਨੇ ਕਿ ਚਾਹੇ ਭਾਈ ਜਾਂ ਭੈਣ ਸੱਤ ਸਮੁੰਦਰਾਂ ਤੋਂ ਪਾਰ ਕਿਉਂ ਨਾ ਹੋਵੇ, ਪਰ ਜੋ ਰੱਖੜੀ ਦਾ ਤਿਉਹਾਰ ਆ, ਰੱਖੜੀ ਦੇ ਤਿਉਹਾਰ ਦੇ ਮੌਕੇ ਤੇ ਭੈਣਾਂ ਨੂੰ ਚਾਅ ਹੁੰਦਾ ਅਤੇ ਖਿੱਚ ਪੈਂਦੀ ਆ ਵੀ ਆਪਣੇ ਸੋਹਣੇ ਵੀਰ ਦੇ ਸੋਹਣੇ ਗੁੱਟ ਦੇ ਉੱਤੇ ਰੱਖੜੀ ਬੰਨ੍ਹਾਵਾਂ। ਪਰ ਰੱਖੜੀ ਦੇ ਦਿਨ ਭਾਵੁਕ ਹੋਣਾ ਵੀ ਸੁਭਾਵਿਕ ਆ। ਤੁਸੀਂ ਵੇਖ ਸਕਦੇ ਹੋ, ਜ਼ਿਲ੍ਹਾ ਜੇਲ੍ਹ ਸੰਗਰੂਰ ਦੀਆਂ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਜੇਲ੍ਹ ਸੰਗਰੂਰ ਦੇ ਵੱਲੋਂ ਚੰਗਾ ਇੰਤਜ਼ਾਮ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ, ਪੂਰੀ ਤਰ੍ਹਾਂ ਸਜਾਇਆ ਗਿਆ, ਗੁਬਾਰੇ ਲਗਾਏ ਗਏ ਨੇ, ਬਾਹਰ ਵੇਟਿੰਗ ਦੇ ਲਈ, ਇੰਤਜ਼ਾਰ ਕਰਨ ਦੇ ਲਈ ਟੈਂਟ ਲਗਾਏ ਨੇ, ਪੱਖੇ ਲਗਾਏ ਗਏ ਨੇ, ਪੂਰਾ ਇੰਤਜ਼ਾਮ, ਪੀਣ ਵਾਲੇ ਪਾਣੀ ਤੱਕ ਦਾ ਇੰਤਜ਼ਾਮ ਕੀਤਾ ਹੋਇਆ। ਪਰ ਉੱਥੇ ਹੀ ਭੈਣਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਵੀਰੇ?
ਮੇਰਾ ਨਾਮ ਸੋਵੀ ਹੈ ਸਰ।
ਵੀਰੇ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਆਪਣੇ ਭਾਈ ਨੂੰ ਰੱਖੜੀ ਬੰਨ੍ਹਣ ਪਹੁੰਚੇ ਹੋ, ਤਾਂ ਸੁਭਾਵਿਕ ਆ ਕਿ ਭਾਵੁਕ ਵੀ ਹੋਣਾ ਜ਼ਰੂਰੀ ਹੈ?
ਹਾਂਜੀ ਸਰ, ਬਹੁਤ ਵਧੀਆ ਲੱਗ ਰਿਹਾ ਸਰ। ਬਹੁਤ ਧੰਨਵਾਦ ਹੈ ਜੇਲ੍ਹ ਦਾ ਸਰ, ਜਿਨ੍ਹਾਂ ਨੇ ਸਾਨੂੰ ਮਿਲਣ ਦਾ ਮੌਕਾ ਦਿੱਤਾ।
ਇੰਤਜ਼ਾਮਾਂ ਦੀ ਕਿਸ ਤਰ੍ਹਾਂ ਦੀ ਗੱਲ?
ਬਹੁਤ ਵਧੀਆ ਲੱਗਿਆ ਸਰ, ਬਹੁਤ ਹੀ ਵਧੀਆ, ਬਹੁਤ ਹੀ ਪਿਆਰ ਨਾਲ ਡੀਲ ਕੀਤਾ ਗਿਆ ਤੇ ਮਿਲਣ ਦਾ ਪ੍ਰਬੰਧ ਵੀ ਬਹੁਤ ਵਧੀਆ ਲੱਗਿਆ।
ਕੀ ਨਾਮ ਆ ਮਾਤਾ?
ਹਾਂ ਬੇਟਾ, ਠੀਕ ਹੈ, ਵਧੀਆ।
ਮਾਤਾ ਭਾਵੁਕ ਹੋ ਰਹੇ।
ਠੀਕ ਹੈ ਬੇਟਾ, ਮੇਰਾ ਬੱਚਾ ਮੈਨੂੰ ਮਿਲ ਗਿਆ, ਬਸ ਉਹੀ ਬਹੁਤ ਹੈ, ਬਸ ਧੰਨਵਾਦ ਤੁਹਾਡਾ।
ਇੰਤਜ਼ਾਮ ਕਿਸ ਤਰ੍ਹਾਂ ਲੱਗ ਰਹੇ ਨੇ? ਭੈਣ ਵੀ ਆਈ ਹੈ, ਬੇਟੀ ਵੀ ਹੈ ਤੁਹਾਡੇ ਨਾਲ।
ਹਾਂਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ, ਬਹੁਤ ਅੱਛਾ।
ਵਧੀਆ ਲੱਗਿਆ। ਜੇ ਗੱਲ ਕਰ ਲਈਏ ਤਾਂ ਭੈਣਾਂ ਦਾ ਕਹਿਣਾ ਕਿ ਜੋ ਅੱਜ ਇੰਤਜ਼ਾਮ ਕੀਤੇ ਗਏ ਨੇ ਜ਼ਿਲ੍ਹਾ ਜੇਲ੍ਹ ਸੰਗਰੂਰ ਦੇ ਵੱਲੋਂ, ਤੇ ਤੁਸੀਂ ਵੇਖ ਸਕਦੇ ਹੋ ਜੋ ਭੈਣਾਂ ਨੇ ਭਾਵੁਕ ਹੋਣੀ ਹੈ, ਜਿਸ ਤਰ੍ਹਾਂ ਮੈਂ ਕਹਿਣਾ ਕਿ ਸੁਭਾਵਿਕ ਆ, ਕਿਉਂ ਕਰਕੇ ਰੱਖੜੀ ਦਾ ਤਿਉਹਾਰ ਆ। ਕਹਿੰਦੇ ਨੇ ਕਿ ਇੱਕ ਰੇਸ਼ਮ ਦਾ ਧਾਗਾ ਨਹੀਂ ਹੁੰਦਾ, ਮੋਹ ਦੀਆਂ ਤੰਦਾਂ ਹੁੰਦੀਆਂ ਨੇ। ਇਸ ਦਿਨ ਜੋ ਭੈਣਾਂ, ਹਰ ਕੋਈ ਭੈਣ ਚਾਹੁੰਦੀ ਹੈ ਕਿ ਆਪਣੇ ਭਰਾ ਦੇ ਜੋ ਗੁੱਟ ਦੇ ਉੱਤੇ ਰੱਖੜੀ ਬੰਨ੍ਹਾਂ। ਜ਼ਿਲ੍ਹਾ ਜੇਲ੍ਹ ਸੰਗਰੂਰ ਦੇ ਵਿੱਚ ਵੀ ਅੱਜ ਪਵਿੱਤਰ ਤਿਉਹਾਰ ਮੌਕੇ ਤੁਸੀਂ ਵੇਖ ਸਕਦੇ ਹੋ, ਛੋਟੇ ਬੱਚੇ ਵੀ ਨਾਲ ਆਏ ਨੇ, ਰੱਖੜੀਆਂ ਵੀ ਪਈਆਂ ਨੇ ਇੱਥੇ। ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਦੇ ਵੱਲੋਂ, ਜ਼ਿਲ੍ਹਾ ਜੇਲ੍ਹ ਦੇ ਵੱਲੋਂ ਜੋ ਮਠਿਆਈ ਦਾ ਇੰਤਜ਼ਾਮ ਵੀ ਕੀਤਾ ਹੋਇਆ। ਕੀ ਨਾਮ ਆ? ਕੀ ਨਾਮ ਹੈ ਜੀ?
ਅੰਜਲੀ।
ਅੰਜਲੀ, ਕਿਸ ਤਰ੍ਹਾਂ ਵੇਖਦੇ ਹੋ, ਅੱਜ ਆਪਣੇ ਭਾਈ ਨੂੰ ਰੱਖੜੀ ਬੰਨ੍ਹਣ ਆਏ ਹੋ?
ਵੀਰੇ, ਬਹੁਤ ਵਧੀਆ ਲੱਗ ਰਿਹਾ ਹੈਗਾ।
ਇੰਤਜ਼ਾਮਾਂ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਲੱਗ?
ਵਧੀਆ ਵੀਰੇ।
ਇਹ ਕਹਿ ਰਹੇ ਨੇ ਕਿ ਇੰਤਜ਼ਾਮ ਜੋ ਵਧੀਆ ਕੀਤੇ ਹੋਏ ਨੇ, ਪਰ ਜੋ ਪਰਿਵਾਰਕ ਮੈਂਬਰ ਨੇ ਉਹ ਆਏ ਹੋਏ ਨੇ ਤੇ ਭਾਈ ਭੈਣਾਂ ਦੇ ਨਾਲ ਜਿੱਥੇ ਗੱਲਾਂ ਵੀ ਕਰ ਰਹੇ ਨੇ, ਦੁੱਖ ਸੁੱਖ ਸਾਂਝੇ ਵੀ ਕਰ ਰਹੇ ਨੇ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਰੱਖੜੀ ਦਾ ਜੋ ਪਵਿੱਤਰ ਤਿਉਹਾਰ ਆ, ਇੱਥੇ ਚੌਲ ਪਏ ਨੇ, ਹਲਦੀ ਪਈ ਆ, ਮਿਸਰੀ ਪਈ ਆ ਤੇ ਜੋ ਲੱਡੂ ਨੇ ਉਹ ਪਏ ਨੇ। ਗੱਲ ਵੀ ਕਰਾਂਗੇ ਵੀਰ ਨਾਲ। ਕੀ ਨਾਮ ਵੀਰੇ? ਜੀ ਬਿਲਕੁਲ, ਕਈ ਵੀਰ ਭਾਵੁਕ ਹੋਏ ਨੇ, ਭੈਣਾਂ ਭਾਵੁਕ ਨੇ, ਪਰ ਜੇਕਰ ਜ਼ਿਲ੍ਹਾ ਸੰਗਰੂਰ ਜੇਲ੍ਹ ਦੀ ਗੱਲ ਕਰ ਲਈਏ ਤਾਂ ਜੋ ਇੰਤਜ਼ਾਮ ਨੇ ਪੁਖਤਾ ਨਜ਼ਰ ਆਉਂਦੇ ਨੇ। ਜੇਲ੍ਹ ਸੁਪਰਡੈਂਟ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਵੀ ਕਿਸ ਤਰ੍ਹਾਂ ਜੋ ਇੰਤਜ਼ਾਮ ਕੀਤੇ ਹੋਏ ਨੇ। ਰਮਨਦੀਪ ਸਿੰਘ ਭੰਗੂ ਸਾਹਿਬ ਨੇ। ਸੁਪਰਡੈਂਟ ਸਾਹਿਬ, ਅੱਜ ਪਵਿੱਤਰ ਤਿਉਹਾਰ ਆ, ਕਹਿੰਦੇ ਮੋਹ ਦੀਆਂ ਤੰਦਾਂ ਹੁੰਦੀਆਂ ਨੇ, ਧਾਗਾ ਨਹੀਂ ਹੁੰਦਾ। ਭੈਣਾਂ ਆਈਆਂ ਨੇ ਆਪਣੇ ਭਾਈ ਦੇ ਰੱਖੜੀਆਂ ਬੰਨ੍ਹਣ ਦੇ ਲਈ, ਪਰ ਇੰਤਜ਼ਾਮਾਂ ਦੀ ਗੱਲ ਕਰ ਲਈਏ ਤਾਂ ਇੰਤਜ਼ਾਮਾਂ ਤੋਂ ਸੰਤੁਸ਼ਟ ਨਜ਼ਰ ਆਉਂਦੇ ਨੇ।
ਅੱਜ ਅਸੀਂ ਪੰਜਾਬ ਸਰਕਾਰ, ਜੇਲ੍ਹ ਮਿਨਿਸਟਰ ਸਾਹਿਬ ਸ਼੍ਰੀ ਲਾਲਜੀਤ ਸਿੰਘ ਜੀ ਭੁੱਲਰ ਜੀ ਤੇ ਮਾਨਯੋਗ ਏਡੀਜੀਪੀ ਜੇਲ੍ਹਾਂ ਜੀ ਦੇ ਹੁਕਮਾਂ ਅਨੁਸਾਰ ਰੱਖੜੀ ਦਾ ਤਿਉਹਾਰ ਲਈ ਅਰੇਂਜਮੈਂਟ ਕੀਤਾ ਜੇਲ੍ਹਾਂ ਦੇ ਵਿੱਚ, ਜਿਸ ਦੇ ਤਹਿਤ ਅਸੀਂ ਜੂੜੀ ਵਿੱਚ ਬੜਾ ਸੁਖਾਵਾਂ ਮਾਹੌਲ ਬਣਾਇਆ, ਟੇਬਲ ਚੇਅਰਸ ਲਗਾਏ ਨੇ ਜਿੱਥੇ ਭੈਣਾਂ ਆ ਕੇ ਰੱਖੜੀ ਬੰਨ੍ਹ ਰਹੀਆਂ ਨੇ। ਜਿੱਥੋਂ ਤੱਕ ਪ੍ਰਬੰਧਾਂ ਦਾ, ਸੁਰੱਖਿਆ ਦੇ ਪ੍ਰਬੰਧ ਮਜ਼ਬੂਤ ਕੀਤੇ ਗਏ ਨੇ, ਐਕਸਟਰਾ ਡਿਊਟੀਆਂ ਲਾਈਆਂ ਗਈਆਂ ਅਫਸਰਾਂ ਦੀਆਂ ਤੇ ਬਾਹਰ ਵੀ ਇਹਨਾਂ ਦੇ ਬੈਠਣ ਲਈ ਅਰੇਂਜਮੈਂਟ ਕੀਤਾ ਗਿਆ ਤੇ ਇਸ ਤਰ੍ਹਾਂ ਬੜਾ ਵਧੀਆ ਮਾਹੌਲ ਆ, ਵਧੀਆ ਅਰੇਂਜਮੈਂਟ ਕੀਤੇ ਹੋਏ ਨੇ ਸਾਡੇ।
ਸਰ, ਅਸੀਂ ਵੇਖਿਆ ਕਿ ਬਾਹਰ ਦੀ ਗੱਲ ਕਰ ਲਈਏ ਤਾਂ ਟੈਂਟ ਲਗਾਏ ਗਏ ਨੇ, ਪੱਖੇ ਲਗਾਏ ਗਏ ਨੇ, ਪੀਣ ਵਾਲੇ ਪਾਣੀ ਤੱਕ ਦੀ ਵਿਵਸਥਾ ਕੀਤੀ ਹੋਈ ਆ। ਪੰਜ ਪੰਜ ਸੱਤ ਸੱਤ ਜੋ ਭੈਣਾਂ ਨੇ ਉਹਨਾਂ ਨੂੰ ਅੰਦਰ ਲਿਆਤਾ ਜਾ ਰਿਹਾ, ਖੁੱਲ੍ਹਾ ਸਮਾਂ ਵੀ ਦਿੱਤਾ ਜਾ ਰਿਹਾ।
ਹਾਂਜੀ, ਮਾਨਯੋਗ ਏਡੀਜੀਪੀ ਜੇਲ੍ਹਾਂ ਜੀ ਵੱਲੋਂ ਹੁਕਮ ਸੀ ਕਿ ਇਹਨਾਂ ਦੇ ਬੈਠਣ ਲਈ ਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ, ਉਹਦਾ ਮੁੱਖ ਧਿਆਨ ਰੱਖਿਆ ਜਾਵੇ। ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਦੀ ਹਦਾਇਤਾਂ ਨੂੰ, ਡੀਜੀਪੀ ਸਾਹਿਬ ਦੀਆਂ ਨੂੰ ਅਰੇਂਜਮੈਂਟ ਕੀਤੇ ਗਏ।
ਜੀ ਬਿਲਕੁਲ, ਸੁਪਰਡੈਂਟ ਸਾਹਿਬ ਦਾ ਕਹਿਣਾ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜ਼ਿਲ੍ਹਾ ਜੇਲ੍ਹ ਸੰਗਰੂਰ ਦੇ ਵਿੱਚ ਜੋ ਇੰਤਜ਼ਾਮਾਂ ਦੀ ਗੱਲ ਕਰ ਲਈਏ ਤਾਂ ਪੁਖਤੇ ਇੰਤਜ਼ਾਮ ਕੀਤੇ ਗਏ ਨੇ। ਜੋ ਅਧਿਕਾਰੀ ਨੇ ਉਹਨਾਂ ਦੀ ਡਿਊਟੀ ਵਧਾ ਦਿੱਤੀ ਗਈ ਆ ਅਤੇ ਜੋ ਭੈਣਾਂ ਨੇ ਉਹ ਆਪਣੇ ਭਾਈ ਨੇ ਜੋ ਕਿਸੇ ਨਾ ਕਿਸੇ ਕਾਰਨ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਰੱਖੜੀ ਬੰਨ੍ਹਣ ਦੇ ਲਈ ਆ ਰਹੀਆਂ ਨੇ ਅਤੇ ਮਠਿਆਈ ਦੀ ਗੱਲ ਕਰ ਲਈਏ ਤਾਂ ਜ਼ਿਲ੍ਹਾ ਜੇਲ੍ਹ ਸੰਗਰੂਰ ਦੇ ਅੰਦਰੋਂ ਦਿੱਤੀ ਜਾ ਰਹੀ ਹੈ। ਸਾਰੇ ਇੰਤਜ਼ਾਮ ਪੂਰੇ ਨਜ਼ਰ ਆਉਂਦੇ ਨੇ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੰਘ।